SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ। ਖਬਰਾਂ ਦਾ ਵੇਲਾ ਹੋ ਗਿਆ, ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼ ਦੁਨੀਆ ਦਾ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala ਰੇਡੀਓ ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਗੱਲ ਕਰਦੇ ਹਾਂ ਜੀ ਅਹਿਮਦਾਬਾਦ ਤੋਂ ਜਿਹੜੀ ਖਬਰ ਸਾਹਮਣੇ ਆਈ ਹੈ, ਜਿਹਨੇ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਤਸਵੀਰਾਂ ਸਾਹਮਣੇ ਆਈਆਂ ਨੇ ਕਿ ਕਿਸ ਤਰੀਕੇ ਦੇ ਨਾਲ ਏਅਰ India ਦਾ ਜਹਾਜ਼ ਉਡਾਨ ਤੋਂ ਸਿਰਫ ਦੋ ਮਿੰਟ ਬਾਅਦ ਹੀ ਕ੍ਰੈਸ਼ ਹੋ ਗਿਆ ਔਰ ਉਹਦੇ ਵਿੱਚ ਸਿਰਫ ਇੱਕ ਸਵਾਰੀ ਨੂੰ ਛੱਡ ਕੇ ਬਾਕੀ ਸਾਰੀਆਂ ਸਵਾਰੀਆਂ ਦੀ ਮੌਤ ਹੋ ਗਈ ਹੈ ਜੀ।
ਦੇਖੋ ਹਰਮਨ ਜੀ, ਜਿਸ ਤਰੀਕੇ ਦੇ ਨਾਲ ਇਹ ਹਾਦਸਾ ਵਾਪਰਿਆ ਨਾ, ਇਹ ਦੇਸ਼ ਦੇ ਸਭ ਤੋਂ ਵੱਡੇ ਹਵਾਈ ਹਾਦਸਿਆਂ ਦੇ ਵਿੱਚੋਂ ਇੱਕ ਆ। Bharat ਦੇ ਸਭ ਤੋਂ ਵੱਡੇ ਹਵਾਈ ਹਾਦਸਿਆਂ ਦੇ ਵਿੱਚੋਂ ਇੱਕ ਆ। ਮੇਰਾ ਖਿਆਲ ਆ ਵੀ ਏਡਾ ਵੱਡਾ ਹਾਦਸਾ Bharat ਦੇ ਵਿੱਚ ਵੀ ਸ਼ਾਇਦ ਹੀ ਕਦੇ ਵਾਪਰਿਆ ਹੋਵੇ। ਮੇਰਾ ਖਿਆਲ ਆ ਵੀ ਜਿਹਦੇ 'ਚ ਇੰਨੀਆਂ ਵੱਡੀਆਂ ਮੌਤਾਂ ਹੋਈਆਂ। ਇਹ ਹਾਦਸਾ ਇੱਕ ਵੱਜ ਕੇ ਤੇ ਚਾਲੀ ਮਿੰਟ ਤੇ ਵਾਪਰਿਆ ਦੁਪਹਿਰ ਦੇ ਵੇਲੇ ਲੰਘੇ ਕੱਲ੍ਹ, ਯਾਨੀ ਕਿ ਇਹ ਵੀਰਵਾਰ ਨੂੰ ਵਾਪਰਿਆ। ਇੱਕ ਵੱਜ ਕੇ ਅਠੱਤੀ ਮਿੰਟ ਦੇ ਉੱਤੇ ਏਅਰ India ਦਾ ਜਹਾਜ਼ ਆ ਜਿਹੜਾ, ਇਹ ਜਾ ਰਿਹਾ ਜੀ ਅਹਿਮਦਾਬਾਦ ਰਨਵੇ ਦੇ ਉੱਤੇ ਦੌੜ ਰਿਹਾ ਇੱਕ ਵੱਜ ਕੇ ਅਠੱਤੀ ਮਿੰਟ ਤੇ। ਉਸ ਤੋਂ ਬਾਅਦ ਦੌੜਨ ਤੋਂ ਬਾਅਦ ਇਹਨੇ ਉਡਾਣ ਭਰੀ ਆ। ਉਡਾਣ ਭਰਨ ਤੋਂ ਤੀਹ ਸਕਿੰਟਾਂ ਬਾਅਦ ਹੀ ਇਹ ਹਾਦਸਾ ਵਾਪਰ ਗਿਆ। ਛੇ ਸੌ ਫੁੱਟ ਦੀ ਉਚਾਈ ਦੇ ਉੱਤੇ ਹਾਲੇ ਇਹ ਜਹਾਜ਼ ਗਿਆ ਸੀ, ਜਦੋਂ ਇਹ ਏਅਰਪੋਰਟ ਦੇ ਕੋਲ ਹੀ ਇੱਕ ਡਾਕਟਰਾਂ ਦੀ ਬਿਲਡਿੰਗ ਹੈਗੀ ਜੀ, ਡਾਕਟਰਾਂ ਦਾ ਹੋਸਟਲ ਆ, ਉਹਦੇ ਵਿੱਚ ਚਾਲੀ ਪੰਜਾਹ ਡਾਕਟਰ ਉਸ ਵੇਲੇ ਲੰਚ ਕਰ ਰਹੇ ਸੀਗੇ ਤੇ ਜਦੋਂ ਇਹ ਵਿੱਚ ਜਹਾਜ਼ ਵੱਜਿਆ ਜਾ ਕੇ, ਇਹਦੇ ਵਿੱਚ ਦੋ ਸੌ ਤੇ ਬਤਾਲੀ ਕੁੱਲ ਮੁਸਾਫਰ ਸੀਗੇ, ਇਹਦੇ ਵਿੱਚ ਦੋ ਪਾਇਲਟ ਸੀ ਤੇ ਦਸ ਇਹਦੇ ਵਿੱਚ ਕਰੂ ਮੈਂਬਰ ਬਾਕੀ ਸੀ, ਏਅਰ ਹੋਸਟਸ ਮਤਲਬ, ਤੇ ਬਾਕੀ ਸਾਰੀਆਂ ਸਵਾਰੀਆਂ ਸੀ। ਇਹਨਾਂ ਸਾਰਿਆਂ ਦੇ ਵਿੱਚੋਂ ਇੱਕ ਜਣਾ ਬਚਿਆ, ਉਹ ਵੀ ਕੁਦਰਤੀ ਕ੍ਰਿਸ਼ਮਾ ਹੋਇਆ, ਆਪਾਂ ਕਹਿ ਲਈਏ ਚਮਤਕਾਰ ਹੋ ਗਿਆ। ਜਿਹੜਾ ਇਹਦੇ ਵਿੱਚ ਬਚਿਆ ਉਹਦਾ ਨਾਂ ਹੈਗਾ ਜੀ ਰਮੇਸ਼ ਕੁਮਾਰ ਵਿਸ਼ਵਾਸ। ਇਹ ਭਾਰਤੀ ਮੂਲ ਦਾ, ਉਹਦਾ ਇੰਗਲੈਂਡ ਦਾ ਨਾਗਰਿਕ ਆ। ਇਹ ਆਪਦੇ ਭਰਾ ਦੇ ਸਮੇਤ ਜਾ ਰਿਹਾ ਸੀ, ਇਹਦੇ ਭਰਾ ਦੀ ਵੀ ਮੌਤ ਹੋ ਗਈ ਆ। ਇਹਨੇ ਹੁਣ ਜਦੋਂ ਹੋਸ਼ ਦੇ ਵਿੱਚ ਆਇਆ, ਇਹਨੇ ਇਹ ਗੱਲ ਕਹੀ ਹੈ ਜੀ ਕਿ ਮੈਂ ਜਦੋਂ ਹੋਸ਼ ਮੈਨੂੰ ਆਈ ਆ, ਮੈਂ ਬਾਹਰ ਦੇਖਿਆ ਤਾਂ ਮੇਰੇ ਆਲੇ ਦੁਆਲੇ ਕੱਲੀਆਂ ਲਾਸ਼ਾਂ ਖਿਲ ਰਹੀਆਂ ਸੀ ਤੇ ਜਹਾਜ਼ ਦੇ ਟੁਕੜੇ ਸੀ ਤੇ ਮੈਨੂੰ ਐਂਬੂਲੈਂਸ ਦੇ ਵਿੱਚ ਲੈ ਗਏ। ਕੁਝ ਲੋਕਾਂ ਨੇ ਵੀ ਗੱਲ ਕਹੀ ਹੈ ਵੀ ਇਹਨੇ ਐਮਰਜੈਂਸੀ ਡੋਰ ਖੋਲ੍ਹ ਕੇ ਛਾਲ ਮਾਰੀ। ਹਾਲਾਂਕਿ ਮੈਨੂੰ ਲੱਗਦਾ ਵੀ ਤੀਹ ਸੈਕਿੰਡ ਦੇ ਵਿੱਚ ਐਮਰਜੈਂਸੀ ਡੋਰ ਖੋਲ੍ਹ ਕੇ ਛਾਲ ਮਾਰ ਸਕਣਾ ਵੀ ਸੌਖਾ ਕੰਮ ਨਹੀਂ ਹੈਗਾ। ਸ਼ਾਇਦ ਇਹਨੇ ਛਾਲ ਮਾਰੀ ਜਾਂ ਇਹ ਉਛਲ ਕੇ ਬਾਹਰ ਡਿੱਗ ਪਿਆ, ਪਰ ਇਹਦੀ ਵਧੀ ਸੀ, ਇਹਦੀ ਜ਼ਿੰਦਗੀ ਬਚ ਗਈ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਜੀ ਕਿ ਇਸ ਹਾਦਸੇ ਦਾ ਕਸੂਰਵਾਰ ਕੌਣ ਆ? ਇੱਕ ਗੱਲ ਤਾਂ ਬੜੀ ਸਾਫ਼ ਤੇ ਸਪਸ਼ਟ ਆ ਵੀ ਏਅਰ India ਦੇ ਜਹਾਜ਼ ਖਟਾਰਾ Air India ਦੇ ਜਹਾਜ਼ਾਂ ਦਾ ਜਿੰਨਾ ਵੱਡਾ ਨੁਕਸਾਨ ਸਾਹਮਣੇ ਆਉਂਦਾ, ਕਦੇ ਆਪਾਂ ਦੇਖਿਆ ਵੀ ਲੁਫਥਾਂਸਾ ਏਅਰਲਾਈਨ ਦਾ ਇਹ ਆਉਂਦਾ ਹੋਵੇ, ਐਮੀਰੇਟਸ ਦਾ ਇਵੇਂ ਆਉਂਦਾ ਹੋਵੇ, ਸਿੰਗਾਪੁਰ ਮਲੇਸ਼ੀਆ ਏਅਰਲਾਈਨ ਦਾ ਇਵੇਂ ਆਉਂਦਾ ਹੋਵੇ, ਕਿਸੇ ਹੋਰ ਏਅਰਲਾਈਨ ਦਾ ਕਦੇ ਆਪਾਂ ਕੋਈ ਨੁਕਸਾਨ ਇੰਨਾ ਸੁਣਿਆ ਜਿੰਨੀਆਂ ਏਅਰ India ਦੀਆਂ ਖਬਰਾਂ ਆਉਂਦੀਆਂ? ਮੈਂ ਤਾਂ ਇਹ ਵੀ ਪੜ੍ਹਿਆ ਜੀ ਕਿ ਇਹ ਜਹਾਜ਼ ਆ ਜਿਹੜਾ, ਉਹਦੇ ਵਿੱਚ ਰੈਸਟ ਨਾਂ ਦੀ ਚੀਜ਼ ਹੀ ਕੋਈ ਨਹੀਂ ਸੀ। ਜਿਵੇਂ ਰੋਡਵੇਜ਼ ਦੀ ਬੱਸ ਹੁੰਦੀ, ਕਦੇ ਇੱਧਰ ਨੂੰ ਭਜਾ ਕੇ ਲੈ ਜਾਓ, ਕਦੇ ਇੱਧਰ ਨੂੰ ਭਜਾ ਕੇ ਲੈ ਜਾਓ, ਇਹਦਾ ਤਾਂ ਆਹ ਹਾਲ ਸੀਗਾ। ਇੱਕ ਮੁੰਡਾ ਹੈਗਾ ਜੀ ਅਨਿਲ ਵਤਸ, ਉਹਨੇ ਦਿੱਲੀ ਤੋਂ ਲੈ ਕੇ ਅਹਿਮਦਾਬਾਦ ਤੱਕ ਆਪਣੇ ਬਾਪੂ ਤੇ ਆਪਦੇ ਰਿਸ਼ਤੇਦਾਰਾਂ ਦੇ ਨਾਲ ਇਹਦੇ ਵਿੱਚ ਸਫ਼ਰ ਕੀਤਾ ਕੱਲ੍ਹ ਹੀ, ਕਿਉਂਕਿ ਇਹ ਦਿੱਲੀ ਤੋਂ ਉੱਡਿਆ ਸੀ, ਅਹਿਮਦਾਬਾਦ ਰੁਕ ਕੇ ਫਿਰ ਇਹਨੇ ਅੱਗੇ ਇੰਗਲੈਂਡ ਵੱਲ ਜਾਣਾ, ਲੰਡਨ ਵੱਲ। ਉਹਨੇ ਕਿਹਾ ਜੀ ਕਿ ਮੁੰਡੇ ਨੇ ਟੀਵੀ ਚੈਨਲ ਤੇ ਗੱਲਬਾਤ ਕਰਦੇ ਕਿਹਾ ਜੀ ਕਿ ਜਦੋਂ ਮੈਂ ਦਿੱਲੀ ਤੋਂ ਅਹਿਮਦਾਬਾਦ ਤੱਕ ਦਾ ਸਫ਼ਰ ਤੈਅ ਕੀਤਾ, ਇਸ ਜਹਾਜ਼ ਦੇ ਵਿੱਚੋਂ ਅਜੀਬ ਕਿਸਮ ਦੀਆਂ ਆਵਾਜ਼ਾਂ ਆਉਂਦੀਆਂ ਸੀ, ਠੀਕ ਮੈਨੂੰ ਉਦੋਂ ਵੀ ਨਹੀਂ ਲੱਗਾ ਸੀ ਇਹ। ਮਤਲਬ ਇਹ ਜੀ ਕਿ Air India ਦੇ ਜਹਾਜ਼ ਉਵੇਂ ਹੀ ਆ ਜਿਵੇਂ ਕਿ ਆਪਾਂ ਸੋਚਦੇ ਹੁੰਦੇ ਹਾਂ। ਹੁਣ ਉਸ ਤੋਂ ਅਗਲੀ ਗੱਲ ਹੈ ਜੀ ਕਿ Air India ਦੇ ਮਰਨ ਵਾਲਿਆਂ ਦੇ ਪਰਿਵਾਰਾਂ ਨੂੰ ਇੱਕ ਕਰੋੜ ਰੁਪਇਆ ਦੇਣ ਦਾ ਐਲਾਨ ਕਰਤਾ, ਸਰਕਾਰਾਂ ਨੇ ਵੀ ਬਹੁਤ ਦੁੱਖ ਪ੍ਰਗਟਾਇਆ। ਜਿਹੜੇ ਲੋਕ ਮਰ ਗਏ ਨਾ, ਦੇਖੋ ਲਗਭਗ ਸਾਰੇ, ਇੱਕ ਦੋਆਂ ਨੂੰ ਦੋ ਚਾਰਾਂ ਨੂੰ ਛੱਡ ਕੇ, ਉਹਨਾਂ ਦੀ ਡੀਐਨਏ ਰਿਪੋਰਟ ਦੇ ਰਾਹੀਂ ਪਤਾ ਲੱਗਣਾ ਵੀ ਬੰਦੇ ਕੌਣ ਸੀ। ਜਿਹੜਾ ਬੱਚਾ ਹੈਗਾ ਜੀ ਰਮੇਸ਼ ਕੁਮਾਰ ਵਿਸ਼ਵਾਸ, ਉਹ ਗਿਆਰਾਂ ਏ ਸੀਟ ਦੇ ਉੱਤੇ ਬੈਠਾ ਸੀ। ਬਾਕੀ ਤਾਂ ਕਿਸੇ ਦਾ ਇਹ ਵੀ ਨਹੀਂ ਪਤਾ ਵੀ ਇਹ ਕੌਣ ਸੀਗੇ, ਕਿੱਥੋਂ ਦੇ ਸੀਗੇ, ਕਿਵੇਂ ਸੀ, ਇਹ ਬਜ਼ੁਰਗ ਸੀ, ਇਹ ਬੱਚਾ ਸੀ, ਕਿਵੇਂ ਸੀਗਾ, ਇਹ ਡੀਐਨਏ ਰਾਹੀਂ ਹੁਣ ਪਤਾ ਲੱਗਣਾ। ਤੁਸੀਂ ਦੇਖੋ ਵੀ ਇਹਦੇ ਵਿੱਚ ਇੱਕ ਏਅਰ ਹੋਸਟਸ ਆ ਜਿਹੜੀ ਕਿ ਮਣੀਪੁਰ ਦੀ ਆ, ਉਹਨੇ ਆਪਦੀ ਵੱਡੀ ਭੈਣ ਨੂੰ ਉਡਾਣ ਤੋਂ ਪਹਿਲਾਂ ਮੈਸੇਜ ਕੀਤਾ ਕਿ ਆਪਾਂ ਗੱਲਾਂ ਕੁਝ ਦੇਰ ਰੁਕ ਕੇ ਕਰਦੇ ਹਾਂ, ਹੁਣ ਸਾਡੀ ਫਲਾਈਟ ਜਾਣ ਲੱਗੀ ਆ ਤੇ ਆਪਾਂ ਨੂੰ ਗੱਲ ਲਈ ਕੁਝ ਕੁ ਘੰਟੇ ਠਹਿਰਨਾ ਪਊਗਾ। ਇਹਦੇ ਵਿੱਚ ਇੱਕ ਪਰਿਵਾਰ ਦੇ ਪੰਜ ਜੀ ਸੀਗੇ, ਤਿੰਨ ਬੱਚੇ ਸੀ ਤੇ ਮੀਆਂ ਬੀਵੀ ਸੀ। ਜਿਹੜੀ ਔਰਤ ਸੀ ਉਹ ਡਾਕਟਰ ਸੀ, ਉਹਨੇ ਇੱਥੋਂ ਰਿਜ਼ਾਈਨ ਦਿੱਤਾ ਸੀ, ਸਾਰਾ ਟੱਬਰ ਇੰਗਲੈਂਡ ਦੇ ਵਿੱਚ ਨਵੇਂ ਸਿਰੇ ਤੋਂ ਜ਼ਿੰਦਗੀ ਸ਼ੁਰੂ ਕਰਨ ਚੱਲੇ ਸੀ। ਇਹਦੇ ਵਿੱਚ ਇੱਕ ਉਹ ਵੀ ਕੁੜੀ ਸੀ ਜਿਹਦਾ ਵਿਆਹ ਹੋਇਆ ਸੀਗਾ ਜੀ ਇਸੇ ਸਾਲ ਜਨਵਰੀ ਮਹੀਨੇ, ਘਰ ਵਾਲਾ ਉਹਦਾ ਇੰਗਲੈਂਡ ਸੀ, ਉਹਨੇ ਉਹਨੂੰ ਪਹਿਲੀ ਵਾਰ ਮਿਲਣਾ ਸੀ। ਇਹਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ vijayrupani ਵੀ ਸੀ, ਜਿਹੜੇ ਤਿੰਨ ਦਿਨ ਪਹਿਲਾਂ Punjab ਦੇ ਵਿੱਚ ਪ੍ਰਚਾਰ ਕਰਕੇ ਗਏ ludhiana ਪੱਛਮੀ ਚੋਣ ਦੇ ਵਿੱਚ। ਮਤਲਬ ਇਹ ਹੈ ਜੀ ਕਿ ਹਰ ਬੰਦੇ ਦੀ ਆਪਣੀ ਇੱਕ ਦਰਦ ਕਹਾਣੀ, ਤੁਸੀਂ ਸੋਚ ਕੇ ਦੇਖੋ ਵੀ ਕਿਹੋ ਜਿਹਾ ਮੰਜ਼ਰ ਹੋਊਗਾ। ਕੁਝ ਮਿੰਟ ਪਹਿਲਾਂ ਤਾਂ ਲੋਕਾਂ ਨੇ ਸੈਲਫੀਆਂ ਅਪਲੋਡ ਕੀਤੀਆਂ, ਆਪਦੇ ਟੱਬਰ ਦੇ ਜੀਆਂ ਨੂੰ ਕਿਹਾ ਹੋਣਾ ਵੀ ਜਹਾਜ਼ ਉੱਡ ਪਿਆ ਜਾਂ ਉੱਡਣ ਲੱਗਾ ਤੇ ਇੰਨੇ ਵੱਜ ਕੇ ਇੰਨੇ ਮਿੰਟ ਤੇ ਫਲਾਈਟ ਲੈਂਡ ਹੋਣੀ ਆ, ਤੁਸੀਂ ਵੇਲੇ ਸਿਰ ਲੰਡਨ ਪਹੁੰਚ ਜਿਓ, ਉੱਥੇ ਏਅਰਪੋਰਟ ਦੇ ਉੱਤੇ ਲੈਣ ਆ ਜਿਓ। ਤੇ ਕੁਝ ਸਮੇਂ ਬਾਅਦ ਇਹ ਪਤਾ ਲੱਗਦਾ ਜੀ ਕਿ ਡੀਐਨਏ ਦੇ ਰਾਹੀਂ ਇਹਨਾਂ ਦੀਆਂ ਮ੍ਰਿਤਕ ਦੇਹਾਂ ਦਾ ਪਤਾ ਲੱਗਦਾ ਵੀ ਇਹ ਕਿਹਦਾ ਰਿਸ਼ਤੇਦਾਰ ਆ, ਕਿਹਦਾ ਕੀ ਆ, ਉਹਦਾ ਤਾਂ ਪਛਾਣ ਵੀ ਖਤਮ ਹੋ ਗਈ ਆ। ਮਤਲਬ ਇਹ ਜੀ ਕਿ ਬਹੁਤ ਦਰਦਨਾਕ ਹਾਦਸਾ ਸੀ। ਕਿਵੇਂ ਜਹਾਜ਼ ਤੀਹਾਂ ਸਕਿੰਟਾਂ ਦੇ ਵਿੱਚ ਅੱਗ ਦਾ ਗੋਲਾ ਬਣ ਗਿਆ, ਕਿਸ ਤਰੀਕੇ ਦੇ ਨਾਲ ਇਹਦਾ ਸਾਰਾ ਕੁਝ ਵਿਗੜ ਗਿਆ। ਇੱਕ ਨਾ ਮੇਡੇ ਹੁੰਦਾ, ਜਿਹੜੇ ਜਹਾਜ਼ ਹੁੰਦੇ ਨਾ ਉਹਦੇ ਵਿੱਚ ਇੱਕ ਬਟਨ ਹੁੰਦਾ ਮੇਡੇ। ਉਹ ਮੇਡੇ ਦਾ ਮਤਲਬ ਇਹ ਜੀ ਕਿ ਜੇਕਰ ਕੋਈ ਬਹੁਤ ਵੱਡੀ ਹੰਗਾਮੀ ਹਾਲਤ ਹੋਵੇ, ਜਹਾਜ਼ ਨੂੰ ਅੱਗ ਲੱਗ ਗਈ, ਜਹਾਜ਼ ਦੇ ਵਿੱਚ ਕੋਈ ਦਿੱਕਤ, ਦੋਵੇਂ ਇੰਜਣ ਖਰਾਬ ਹੋ ਗਏ ਜਾਂ ਕੁਝ ਵੀ ਹੋ ਗਿਆ, ਤੇ ਫੇਰ ਪਾਇਲਟ ਉਹ ਬਟਨ ਦਬਾਉਂਦਾ।
ਉਹਨੇ ਪਾਇਲਟ ਨੇ ਬਟਨ ਵੀ ਦੋ ਤਿੰਨ ਵਾਰੀ ਦਬਾਇਆ, ਪਰ ਸਾਰਾ ਕੁਝ ਵਾਪਰਿਆ ਤਾਂ ਤੀਹ ਸਕਿੰਟਾਂ ਦੇ ਵਿੱਚ, ਉਹਦੀ ਮਦਦ ਵੀ ਕੌਣ ਕਰ ਸਕਦਾ ਸੀ? ਇਸ ਕਰਕੇ ਇਹ Bharat ਦੇ ਸਭ ਤੋਂ ਵੱਡੇ ਹਵਾਈ ਹਾਦਸਿਆਂ ਦੇ ਵਿੱਚੋਂ ਇੱਕ ਆ, ਜਿਹੜਾ ਮੇਰਾ ਖਿਆਲ ਹੈ ਵੀ ਕਦੇ ਭੁੱਲਣਾ ਨਹੀਂ ਹੈ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਕਿੰਨੀਆਂ ਹੀ ਕੀਮਤੀ ਜਾਨਾਂ ਇਸ ਹਾਦਸੇ ਦੇ ਵਿੱਚ ਚਲੀਆਂ ਗਈਆਂ। ਖੈਰ ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਕਹਿੰਦੇ ਜਿਹੜੇ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ, ਉਹ ਵੀ ਇਸੇ ਜਹਾਜ਼ ਦੇ ਵਿੱਚ ਸਵਾਰ ਸੀ ਤੇ ਤਿੰਨ ਦਿਨ ਪਹਿਲਾਂ ਹੀ ਹਲੇ ਲੁਧਿਆਣੇ ਦੇ ਵਿੱਚ ਪ੍ਰਚਾਰ ਕਰਕੇ ਗਏ ਸੀ ਉਹ।
ਬਿਲਕੁਲ ਜੀ ਬਿਲਕੁਲ, ਗੁਜਰਾਤ ਦੇ ਜਿਹੜੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਣੀ ਦੋ ਵਾਰ ਦੇ ਇਹ ਮੁੱਖ ਮੰਤਰੀ ਆ ਤੇ ਇਹ ਤਿੰਨ ਸਾਲ ਤੋਂ Punjab ਬੀਜੇਪੀ ਦੇ ਇੰਚਾਰਜ ਆ। ਇਹ ਵੀ ਇਸ ਜਹਾਜ਼ ਦੇ ਵਿੱਚ ਸਵਾਰ ਸੀ। ਇਹਨਾਂ ਦੀ ਘਰਵਾਲੀ ਪਿਛਲੇ ਕੁਝ ਮਹੀਨਿਆਂ ਤੋਂ ਇੰਗਲੈਂਡ ਦੇ ਵਿੱਚ ਆ, ਕਿਉਂਕਿ ਇਹਨਾਂ ਦੇ ਬੱਚੇ ਉੱਥੇ ਆ। ਇਹ ਉਹਨਾਂ ਨੂੰ ਲੈਣ ਚੱਲੇ ਸੀ ਤੇ ਖਬਰ ਇਹ ਆਈ ਜੀ ਕਿ ਇਹ ਵੀ ਮੌਤ ਦੀ ਬੁੱਕਲ 'ਚ ਚਲੇ ਗਏ ਆ। ਜਦੋਂ ਇਹਨਾਂ ਦੀ ਇਹ ਜਹਾਜ਼ ਕ੍ਰੈਸ਼ ਹੋਇਆ ਨਾ, ਉਸ ਤੋਂ ਕੁਝ ਕੁ ਮਿੰਟ ਪਹਿਲਾਂ ਇੱਕ ਔਰਤ ਨੇ, ਜਿਹੜੀ ਕਿ ਇਹਨਾਂ ਦੀ ਮੂਹਰਲੀ ਸੀਟ ਦੇ ਉੱਤੇ ਬੈਠੀ ਆ, ਉਹਨੇ ਸੈਲਫੀ ਲਈ ਆ। ਉਹਦੇ ਵਿੱਚ ਵਿਜੇ ਰੂਪਾਣੀ ਹੋਰੀ ਆਪਦਾ ਕਿਸੇ ਮੋਬਾਈਲ ਵੇਖ ਰਹੇ ਆ, ਇਹ ਔਰਤ ਸੈਲਫੀ ਲੈਂਦੀ, ਇਹਨੇ ਪਛਾਣ ਲਿਆ ਹੋਣਾ ਵੀ ਇਹ ਸਾਬਕਾ ਸੀਐਮ ਸਾਹਿਬ ਆ। ਬੰਦੇ ਚੰਗੇ ਸੀ, ਸਾਰੇ ਨੇਤਾਵਾਂ ਨੇ ਚਲੋ ਦੁੱਖ ਦਾ ਪ੍ਰਗਟਾਵਾ ਕੀਤਾ, ਪਰ ਇਹਨਾਂ ਨੇ ਜਦੋਂ ਆਹ ਕੁਛ ਦਿਨ ਪਹਿਲਾਂ ludhiana ਪੱਛਮੀ ਦੇ ਲਈ ਜੀਵਨ ਗੁਪਤਾ ਨੇ ਆਪਣੇ ਕਾਗਜ਼ ਦਾਖਲ ਕੀਤੇ, ਵੀ ਨਾਲ ਸੀਗੇ। ਉਦੋਂ ਰਵਨੀਤ ਬਿੱਟੂ, ਸੁਨੀਲ ਜਾਖੜ, ਜੀਵਨ ਗੁਪਤਾ, ਵਿਜੇ ਰੂਪਾਣੀ ਤੇ ਇੱਕ ਜਣਾ ਹੋਰ ਸੀ। ਤੇ ਉਦੋਂ ਇਹਨਾਂ ਨੇ ਇਹ ਗੱਲ ਕਹੀ ਸੀ, ਪ੍ਰਚਾਰ ਦੇ ਵਿੱਚ ਤਿੰਨ ਦਿਨ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਸਾਡੇ ਉਮੀਦਵਾਰ ਦੇ ਉੱਤੇ ਦਾਗ ਕੋਈ ਨਹੀਂ ਗਾ, ਸਾਡੀ ਸਭ ਤੋਂ ਵੱਡੀ ਪ੍ਰਾਪਤੀ ਇਹ ਕਿ ਸਾਡੇ ਉਮੀਦਵਾਰ ਤੇ ਦਾਗ ਕੋਈ ਨਹੀਂ। ਪਰ ਦੇਖੋ ਜੀ, ਮੁੱਖ ਮੰਤਰੀ ਸਾਹਿਬ ਵੀ ਗਏ, ਬਾਕੀ ਲੋਕ ਵੀ ਗਏ, ਤੇ ਜਹਾਜ਼ ਹਾਦਸੇ ਵਾਪਰ ਇਵੇਂ ਰਹੇ ਆ। ਤੇ ਜਿਹੜੀਆਂ ਏਅਰਲਾਈਨਾਂ ਉਹਨਾਂ ਦਾ ਕਹਿੰਦੇ ਵੀ ਰੈਪੂਟੇਸ਼ਨ ਇੰਨਾ ਖਰਾਬ ਹੋ ਗਿਆ, ਉਹਦੇ ਵਿੱਚ ਸਹੂਲਤਾਂ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ ਗੀ। ਤੁਸੀਂ ਏਅਰ India ਦੀ ਪਿਛਲੇ ਦਿਨੀ ਖਬਰ ਸੁਣੀ ਹੋਣੀ ਆ, ਇਹ ਅਮਰੀਕਾ ਤੋਂ ਉੱਡਿਆ ਸੀ, ਅੱਧਾ ਰਾਹ ਇਹਦੇ ਦਿੱਲੀ ਤੱਕ ਆਉਣ ਦੇ ਲਈ ਤੈਅ ਕਰ ਲਿਆ ਸੀ, ਪਰ ਰਾਹ ਦੇ ਵਿੱਚ ਪਤਾ ਲੱਗਾ ਕਿ ਇਹਦੀਆਂ ਟਾਇਲਟ ਦੀਆਂ ਵਿੱਚ ਬਲੋਕੇਜ ਹੋ ਗਈ ਆ। ਇਹਨੂੰ ਮੋੜ ਕੇ ਫੇਰ ਉੱਥੇ ਹੀ ਲੈ ਕੇ ਗਏ। ਮਤਲਬ ਇਹ ਜੀ ਕਦੇ ਇਹਦੀਆਂ ਤਾਕੀਆਂ ਖੁੱਲ੍ਹ ਜਾਂਦੀਆਂ, ਕਦੇ ਇਹਦਾ ਐਲ ਈ ਡੀ ਨਹੀਂ ਚੱਲਦੀ, ਕਦੇ ਇਹਦੀਆਂ ਸੀਟਾਂ ਖਰਾਬ ਆ, ਕਦੇ ਇਹਦਾ ਵਾਸ਼ਰੂਮ ਖਰਾਬ ਆ, ਕਦੇ ਇਹ ਵੈਸੇ ਹੀ ਲੇਟ ਆ। ਮੇਰੇ ਕੁਝ ਦੋਸਤ ਆ ਜਿਹੜੇ ਬਰਮਿੰਘਮ ਤੋਂ ਤੇ ਟਿਕਟ ਲੈਂਦੇ ਹੁੰਦੇ ਏਅਰ India ਦੀ, ਕਹਿੰਦੇ ਜੀ ਅਸੀਂ ਇਸ ਕਰਕੇ ਲੈਂਦੇ ਆ ਵੀ ਇਹ ਬਰਮਿੰਘਮ ਤੋਂ ਰਾਹ ਦੇ ਵਿੱਚ ਸਟੇ ਹੈ ਨਹੀਂ ਗੀ, ਸਿੱਧਾ amritsar ਉਤਰਦਾ। ਪਰ ਉਹ ਕਹਿੰਦੇ ਜੀ ਚੰਗੀ ਕਿਸਮਤ ਹੀ ਹੋਊਗੀ ਕਦੇ ਵੇਲੇ ਸਿਰ ਤੁਰ ਪਏ, ਕਿਉਂਕਿ ਜੇ ਇਹ ਅੱਠ ਵਜੇ ਤੁਰਨਾ ਤਾਂ ਹੋ ਸਕਦਾ ਬਾਰਾਂ ਵਜੇ ਤੁਰੇ, ਹੋ ਸਕਦਾ ਕੱਲ੍ਹ ਨੂੰ ਅੱਠ ਵਜੇ ਤੁਰੇ, ਹੋ ਸਕਦਾ ਕਦੇ ਕੁਦਰਤੀ ਕ੍ਰਿਸ਼ਮਾ ਅੱਜ ਵੀ ਤੁਰ ਪਏ। ਸੋ ਏਅਰ India ਦੀ ਰੈਪੂਟੇਸ਼ਨ ਬਹੁਤ ਮਾੜੀ ਹੈ।
ਜੀ ਬਿਲਕੁਲ। ਤੇ ਟਹਿਣਾ ਸਾਹਿਬ ਅੱਗੇ ਵਧਦੇ ਹਾਂ ਜੀ, ਹੁਣ ਇੱਕ ਹੋਰ ਖਬਰ ਜਿਹੜੀ ਸਾਰੇ ਪਾਸੇ ਬਹੁਤ ਤੇਜ਼ੀ ਨਾਲ ਫੈਲੀ ਕਿ ਸੋਸ਼ਲ ਮੀਡੀਆ ਵਾਲੀ ਉਹ ਕੁੜੀ Kamal Kaur, ਕਹਿੰਦੇ ਉਹਦੀ ਲਾਸ਼ ਮਿਲੀ ਹੈ।
ਹਾਂ ਬਿਲਕੁਲ ਜੀ, ਉਹਦੀ ਲਾਸ਼ ਮਿਲੀ ਆ ਤੇ ਮਾੜਾ ਹੋਇਆ। ਚਲੋ ਜੋ ਕਿਸੇ ਦੀ ਵੀ ਮੌਤ ਹੋਵੇ ਆਪਾਂ ਇਹ ਗੱਲ ਕਹਿੰਦੇ ਆ ਕਿ ਭਾਈ ਏਦਾਂ ਨਹੀਂ ਸੀ ਹੋਣਾ ਚਾਹੀਦਾ, ਕਿਸੇ ਨੂੰ ਮਾਰ ਦੇਣਾ ਜਾਂ ਕੁਛ ਵੀ ਏਦਾਂ ਦਾ ਕਰਨਾ, ਮੈਂ ਚਲੋ ਉਹਦੇ ਪੱਖ ਦੇ ਵਿੱਚ ਤਾਂ ਨਹੀਂ ਆ, ਪਰ ਗੱਲ ਇਹ ਜੀ ਕਿ ਜੇਕਰ ਇਸ ਕੁੜੀ ਦਾ ਜਿਹਦਾ ਨਾਂ ਕਮਲ ਕੌਰ ਆ, ਜੇਕਰ ਇਹਦਾ ਕੁੱਲ ਆਪਾਂ ਦੇਖੀਏ, ਜੋ ਜੋ ਕੁਝ ਇਹਨੇ ਹੁਣ ਤੱਕ ਕੀਤਾ, ਜੇ ਉਹ ਸਾਰਾ ਵੇਰਵਾ ਦੇਖੀਏ ਤੇ ਇਹ ਸੱਚਾਈ ਇਹ ਹੈ ਜੀ ਕਿ ਇਸ ਕੁੜੀ ਨੇ ਜੋ ਗੰਦੇ ਮੰਦੇ ਸ਼ਬਦਾਂ ਦੀ ਵਰਤੋਂ ਕੀਤੀ ਸੀ ਅੱਜ ਤੱਕ, ਜੋ ਗੰਦ ਬੋਲਦੀ ਸੀ ਉਹ ਵੀ ਬਹੁਤ ਮਾੜਾ ਸੀ ਤੇ ਪੰਜਾਬੀਆਂ ਦਾ ਵੱਡਾ ਹਿੱਸਾ ਇਹਨੂੰ ਸੁਣਦਾ ਵੀ ਸੀ, ਉਹ ਤਾਂ ਬੋਲਦੀ ਸੀ। ਇਹ ਕੁੜੀ ਗਲਤ ਸੀ ਤਾਂ ਫਿਰ ਲੋਕ ਵੀ ਗਲਤ ਸੀ, ਬਾਕੀ ਲੋਕ ਵੀ ਕਿਹੜਾ ਸਹੀ ਹੈਗੇ ਆ। ਗੱਲ ਅਸਲ ਦੇ ਵਿੱਚ ਇਹ ਹੈ ਕਿ ਲੋਕਾਂ ਦੇ ਕਿਰਦਾਰ ਮਰੇ ਪਏ ਆ, ਲੋਕਾਂ ਨੂੰ ਲੱਗਦਾ ਵੀ ਫੋਲੋਅਰ ਦੇ ਵਿੱਚ ਹੀ ਸਾਰਾ ਕੁਝ ਲੁਕਿਆ, ਉਹ ਤਾਂ ਲੋਕਾਂ ਦੀ ਜ਼ਿੰਦਗੀ ਬਹੁਤ ਨਕਲੀ ਹੋ ਚੁੱਕੀ ਆ। ਇਹ ਕਮਲ ਕੌਰ ਦਾ ਨਾਂ ਸੀ ਜੀ ਕੰਚਨ ਕੁਮਾਰੀ। ਕਈ ਲੋਕ ਇਹ ਗੱਲ ਕਹਿ ਜਾਂਦੇ ਆ ਵੀ ਇਹ ਤਾਂ ਦੇਖੋ ਜੀ ਸਿੱਖਾਂ ਨੂੰ ਪੰਜਾਬੀਆਂ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਆ, ਵੀ ਇਹ ਤਾਂ ਤੁਸੀਂ ਕੰਚਨ ਕੁਮਾਰੀ ਕਹੋ ਜੀ, ਇਹ ਕਮਲ ਕੌਰ ਕਿਉਂ ਕਹਿੰਦੇ? ਤੇ ਮੈਂ ਇਹ ਕਹਿਣਾ ਜੀ ਕਿ ਜਿਹੜੇ ਲੋਕ ਕੌਰ ਜਾਂ ਸਿੰਘ ਆ ਉਹ ਵੀ ਤਾਂ ਬਹੁਤ ਸਾਰੇ ਗੰਦ ਪਾਉਂਦੇ ਸੋਸ਼ਲ ਮੀਡੀਆ ਤੇ, ਫੋਟੋ ਲਾ ਕੇ ਗੁਰੂਆਂ ਦੀ ਤੇ ਗੰਦ ਮੰਦ ਬਕਦੇ ਉਹ, ਤੇ ਉਹ ਕਿਹੜਾ ਚੰਗੇ ਆ। ਮਤਲਬ ਇਹ ਜੀ ਕਿ ਹਰ ਭਾਈਚਾਰੇ ਦੇ ਵਿੱਚ, ਹਰ ਕਮਿਊਨਿਟੀ ਦੇ ਵਿੱਚ ਕਾਮਯਾਬੀ ਹੁੰਦੀ ਆ। ਕਮਲ ਕੌਰ ਆ ਜਿਹੜੀ, ਇਹ ਯੂਪੀ ਜਾਂ ਬਿਹਾਰ ਦੀ ਸੀ ਤੇ ਲੁਧਿਆਣੇ ਦੇ ਵਿੱਚ ਰਹਿੰਦੀ ਸੀ। ਤੇ ਕਮਲ ਕੌਰ ਆ ਜਿਹੜੀ, ਇਹਨੇ ਬਹੁਤ ਅਸ਼ਲੀਲ, ਬੜਾ ਗੰਦਾ ਕੰਟੈਂਟ ਸੋਸ਼ਲ ਮੀਡੀਆ ਤੇ ਪਾਇਆ, YouTube ਦੇ ਉੱਤੇ ਵੀ, ਇੱਧਰ ਇੰਸਟਾਗ੍ਰਾਮ ਦੇ ਉੱਤੇ ਵੀ, ਫੇਸਬੁੱਕ ਤੇ ਵੀ। ਇਹਦੇ ਇੰਸਟਾਗ੍ਰਾਮ ਦੇ ਉੱਤੇ ਤਿੰਨ ਲੱਖ ਤੇ ਮੇਰੇ ਖਿਆਲ ਤਰਿਆਸੀ ਹਜ਼ਾਰ ਫੋਲੋਵਰ ਆ, ਮਤਲਬ ਉਹ ਕਿਹੜਾ ਚੰਗੇ, ਉਹ ਵੀ ਤਾਂ Punjabi, ਉਹਦੇ ਵਿੱਚ ਕਈ ਸਿੰਘ ਵੀ ਹੈ, ਕਈ ਕੌਰ ਵੀ ਉਹਦੇ ਵਿੱਚ। ਫਿਰ ਆਪਾਂ ਕਹੀਏ ਵੀ ਭਾਈ ਪੂਤ ਤਾਂ ਸਾਰੇ ਹੀ ਆ, ਪਰ ਇਹਦੀ ਲਾਸ਼ ਮਿਲੀ ਆ ਭੁੱਚੋ ਮੰਡੀ ਦੇ ਵਿੱਚ, ਬਠਿੰਡੇ ਤੋਂ ਬਾਰਾਂ ਚੌਦਾਂ ਕਿਲੋਮੀਟਰ ਦੂਰ ਇਹ ਕਸਬਾ, ਉੱਥੇ ਆਦੇਸ਼ ਮੈਡੀਕਲ ਕਾਲਜ ਬਣਿਆ ਹੋਇਆ ਤੇ ਉਹਦੀ ਪਾਰਕਿੰਗ ਦੇ ਵਿੱਚ ਗੱਡੀ ਖੜੀ ਹੈ ਜਿਹਦੇ ਵਿੱਚੋਂ ਮੁਸ਼ਕ ਮਾਰ ਰਿਹਾ ਤੇ ਲੋਕਾਂ ਨੇ ਪੁਲਿਸ ਨੂੰ ਸ਼ਿਕਾਇਤ ਕੀਤੀ ਤੇ ਪੁਲਿਸ ਨੇ ਆ ਕੇ ਗੱਡੀ ਖੋਲੀ ਆ, ਮਗਰਲੀ ਸੀਟ ਦੇ ਉੱਤੇ ਲਾਸ਼ ਪਈ ਆ। ਪੁਲਿਸ ਨੇ ਇਹ ਗੱਲ ਕਹੀ ਆ ਕਿ ਪਹਿਲੀ ਨਜ਼ਰ ਦੇ ਵਿੱਚ ਇਹ ਲੱਗਦਾ ਵੀ ਤਿੰਨ ਚਾਰ ਦਿਨਾਂ ਦੀ, ਦੋ ਤਿੰਨ ਦਿਨਾਂ ਦੀ ਇਹ ਲਾਸ਼ ਪਈ ਆ। ਉਹਨਾਂ ਨੇ ਕਿਹਾ ਜੀ ਕਿ ਲੱਗਦਾ ਇਹ ਹੈ ਵੀ ਕੋਈ ਇਹਦਾ ਕਤਲ ਕਰਕੇ ਬਾਅਦ ਦੇ ਵਿੱਚ ਗੱਡੀ ਉੱਥੇ ਖੜੀ ਕਰ ਗਿਆ। ਇੱਕ ਸੀਸੀਟੀਵੀ ਕੈਮਰੇ ਦੀ ਫੁਟੇਜ ਵੀ ਆਈ ਹੈ ਜਿਹਦੇ ਵਿੱਚ ਇੱਕ ਮੁੰਡਾ ਜਿਹੜਾ ਕਿ ਦੇਖਣ ਦੇ ਵਿੱਚ ਸਰਦਾਰ ਲੱਗਦਾ ਕਿ ਉਹ ਇਸ ਗੱਡੀ ਨੂੰ ਖੜੀ ਕਰਕੇ ਜਾ ਰਿਹਾ। ਹੁਣ ਵੇਖਦੇ ਭਾਈ ਕੀ ਬਣਦਾ, ਪਰ ਗੱਲ ਇਹ ਆ ਵੀ ਇੱਕ ਮਨੁੱਖ ਦੇ ਤੌਰ ਦੇ ਉੱਤੇ, ਇਨਸਾਨ ਦੇ ਤੌਰ ਦੇ ਉੱਤੇ ਮੌਤ ਹੋ ਜਾਣੀ ਦੁਖਦਾਈ ਆ। ਪਰ ਕਮਲ ਕੌਰ ਵਰਗੀਆਂ ਬੜੀਆਂ ਕੁੜੀਆਂ ਹੋਰ ਆ ਜਿਹੜੀਆਂ ਗੰਦੀਆਂ ਮੰਦੀਆਂ ਲੁੱਚੀਆਂ ਗੱਲਾਂ ਕਰਕੇ ਤੇ ਫੋਲੋਅਰ ਲੈਂਦੀਆਂ, ਮੁੰਡੇ ਵੀ ਬਹੁਤ ਇਹੋ ਜਿਹੇ ਹੈਗੇ ਆ। ਸਾਡੇ ਸਮਾਜ ਦੀ ਮੱਤ ਨੂੰ ਘੁਣ ਖਾ ਗਿਆ, ਉਹ ਭੁੱਲ ਹੀ ਗਏ ਕਿ ਸਾਡੀਆਂ ਹਕੀਕਤਾਂ ਕੀ ਹੈ, ਸਾਡਾ ਮੂਲ ਕੀ ਹੈ, ਸਾਡੇ ਸਿਧਾਂਤ ਕੀ ਹੋਣੇ ਚਾਹੀਦੇ, ਸਾਡੀ ਨੈਤਿਕਤਾ ਕੀ ਹੋਣੀ ਚਾਹੀਦੀ ਆ। ਸਭ ਦੇ ਲਈ ਸਭ ਕੁਝ ਤਮਾਸ਼ਾ ਜੀ ਹੁਣ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਰਨਲ ਬਾਠ ਦੀ ਧਰਮ ਪਤਨੀ ਨੇ ਕਹਿੰਦੇ ਕਿ ਰਾਜਪਾਲ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਕਰਨਲ ਬਾਠ ਦੀ ਧਰਮ ਪਤਨੀ ਦੇ ਵੱਲੋਂ ਰਾਜਪਾਲ ਸਾਹਿਬ ਨੂੰ ਗੁਲਾਬ ਚੰਦ ਕਟਾਰੀਆ ਹੋਰਾਂ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮਾਂ ਨੂੰ ਬਚਾ ਰਹੇ ਆ। ਉਹਨੇ ਇਹ ਗੱਲ ਕਹੀ ਹੈ ਜੀ ਕਿ ਦੇਖੋ, ਮੇਰੇ ਪਤੀ ਦੀ ਤੇ ਪੁੱਤ ਦੀ ਕੁੱਟਮਾਰ ਕੀਤੀ ਪੁਲਿਸ ਵਾਲਿਆਂ ਨੇ, ਚਾਰ ਪੁਲਿਸ ਵਾਲਿਆਂ ਦੇ ਉੱਤੇ ਬਾਈ ਨੇਮ ਪਰਚਾ ਦਰਜ ਹੋਇਆ, ਪਰ ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੋਇਆ ਹਾਲੇ ਤੱਕ ਪੁਲਿਸ ਨੇ ਉਹ ਗ੍ਰਿਫਤਾਰ ਨਹੀਂ ਕੀਤੇ। ਉਹ ਕਹਿੰਦੇ ਜੀ ਕਿ ਪੁਲਿਸ ਪੁਲਿਸ ਨੂੰ ਬਚਾਉਣ ਦਾ ਕੰਮ ਕਰ ਰਹੀ ਹੈ। ਉਹ ਕਹਿੰਦੇ ਜੀ ਦੇਖੋ, ਚੰਡੀਗੜ੍ਹ ਦੀ ਪੁਲਿਸ ਇਸ ਮਾਮਲੇ ਦੀ ਪੜਤਾਲ ਕਰ ਰਹੀ ਹੈ, ਇਹਦੇ ਉੱਤੇ ਤਿੰਨ ਮਹੀਨਿਆਂ ਦੇ ਵਿੱਚ ਉਹਨਾਂ ਨੇ ਰਿਪੋਰਟ ਬਣਾ ਕੇ ਹਾਈ ਕੋਰਟ 'ਚ ਸੌਂਪਣੀ ਹੈ, ਉਹ ਠੀਕ ਆ, ਪਰ Punjab ਦੇ ਵਿੱਚ ਪਰਚਾ ਦਰਜ ਹੋਇਆ, ਇਹਨਾਂ ਨੂੰ ਫੜਿਆ ਕਿਉਂ ਨਹੀਂ ਜਾਂਦਾ? ਇਹ ਅਗਾਊਂ ਜ਼ਮਾਨਤਾਂ ਮੰਗਦੇ, ਉਹ ਰੱਦ ਹੋ ਜਾਂਦੀਆਂ, ਇਹਨਾਂ ਨੂੰ ਫੜਦੇ ਕਿਉਂ ਨਹੀਂ ਗੇ? ਉਹਨੇ ਮੰਗ ਕੀਤੀ ਹੈ ਜੀ ਕਿ ਰਾਜਪਾਲ ਸਾਹਿਬ ਤੁਸੀਂ ਇਸ ਗੱਲ ਦੇ ਉੱਤੇ ਗੌਰ ਕਰੋ, Punjab ਦੀ ਪੁਲਿਸ ਦੇ ਉੱਤੇ ਦਬਾਅ ਬਣਾਓ, ਡੀਜੀਪੀ ਸਾਹਿਬ ਨੂੰ ਕਹੋ, ਮੁੱਖ ਮੰਤਰੀ ਨੂੰ ਕਹੋ ਵੀ ਭਾਈ ਜੇਕਰ ਕੋਈ ਹੋਰ ਬੰਦਾ ਹੋਵੇ, ਪੁਲਿਸ ਵਾਲੇ ਨਾ ਹੋਣ, ਫਿਰ ਵੀ ਤਾਂ ਗ੍ਰਿਫਤਾਰ ਕਰਨੀ ਸੀ। ਸੋ ਜਿਹੜੇ ਬੰਦੇ ਹਾਲੇ ਤੱਕ ਤੁਸੀਂ ਕਹਿੰਦੇ ਇਹ ਕਹਿੰਦੇ ਨੇ ਜੀ ਗ੍ਰਿਫਤ ਦੇ ਵਿੱਚ ਨਹੀਂ ਆਏ, ਜੇ ਨਹੀਂ ਗ੍ਰਿਫਤ ਦੇ ਵਿੱਚ ਆਏ ਫਿਰ ਭਗੌੜੇ ਕਰਾਰ ਦਿਓ। ਉਹਨੇ ਇਸ ਗੱਲ ਦੀ ਮੰਗ ਕੀਤੀ ਹੈ।
ਜੀ ਤੇ ਟਹਿਣਾ ਸਾਹਿਬ, ਉਧਰ ਦੂਸਰੇ ਬੰਨੇ ਟਾਵਰ ਮੋਰਚੇ ਦਾ ਨਾਮ ਬਦਲ ਕੇ ਸਰਬ ਧਰਮ ਬੇਅਦਬੀ ਰੋਕੂ ਮੋਰਚਾ ਰੱਖ ਦਿੱਤਾ ਹੈ ਜੀ।
ਹਾਂ ਬਿਲਕੁਲ ਜੀ, ਦੇਖੋ ਇਹ ਪਹਿਲੀ ਗੱਲ ਤਾਂ ਮੇਰਾ ਖਿਆਲ ਵੀ ਸਾਡੇ ਬਹੁਤ ਸਾਰੇ ਪਰਿਵਾਰਕ ਮੈਂਬਰਾਂ ਨੂੰ ਪਤਾ ਨਹੀਂ ਹੋਣਾ ਕਿ ਇਹ ਟਾਵਰ ਮੋਰਚਾ ਕੀ ਸੀ ਤੇ ਇਹ ਬੇਅਦਬੀ ਰੋਕੂ ਮੋਰਚਾ ਕਿਵੇਂ ਬਣ ਗਿਆ। ਅਸਲ ਦੇ ਵਿੱਚ ਗੱਲ ਇਹ ਆ ਵੀ ਦੋ ਸੌ ਤੇ ਇਕਤਾਲੀ ਦਿਨ ਪਹਿਲਾਂ ਇਹ ਸਮਾਣੇ ਦੇ ਵਿੱਚ ਬੀ ਐਸ ਐਨ ਐਲ ਦੇ ਟਾਵਰ ਦੇ ਉੱਤੇ ਗੁਰਜੀਤ ਸਿੰਘ ਖਾਲਸਾ ਨਾਂ ਦਾ ਇੱਕ ਸਿੰਘ ਚੜ੍ਹਿਆ। ਉਹਨੇ ਕਿਹਾ ਜੀ ਕਿ ਸਾਰੇ ਧਰਮਾਂ ਦੇ ਗ੍ਰੰਥਾਂ ਦੀ ਬੇਅਦਬੀ ਰੋਕਣ ਵਾਸਤੇ Punjab ਦੇ ਵਿੱਚ ਸਖਤ ਕਾਨੂੰਨ ਬਣੇ, ਜਿਹੜੇ ਲੋਕ ਬੇਅਦਬੀ ਕਰਦੇ ਆ ਉਹਨਾਂ ਨੂੰ ਸਖਤ ਸਜ਼ਾਵਾਂ ਹੋਣ, ਉਮਰ ਕੈਦ ਹੋਵੇ, ਬਾਕੀ ਸਜ਼ਾਵਾਂ ਹੋਣ। ਕੋਈ ਉੱਥੇ ਗਿਆ ਹੀ ਨਹੀਂ ਹਰਮਨ ਜੀ, ਉੱਥੇ ਕੋਈ ਵਿਰਲਾ ਟਾਵਾਂ ਬੰਦਾ ਜਾਂਦਾ ਸੀ, ਕੋਈ ਗਿਆ ਹੀ ਨਹੀਂ। ਲੋਕ ਤਾਂ ਰੀਲਾਂ ਵੇਖਣ 'ਚ ਬਿਜੀ ਆ, ਹਰਲ ਹਰਲ ਕਰਦੇ ਫਿਰਦੇ, ਉਹਦੇ 'ਚ ਵੱਜ ਗਿਆ, ਉਹਦੇ 'ਚ ਨੁਕਸ ਕੱਢਤਾ, ਉਹ ਕਰ ਲਿਆ, ਕਰ ਲਿਆ। ਹੁਣ ਇਹ ਬੰਦਾ ਮੋਇਆਂ ਵਰਗਾ ਹੋ ਗਿਆ। ਇਹ ਬੰਦੇ ਨੇ ਕਿਹਾ ਜੀ ਕਿ ਮੈਂ ਛਾਲ ਮਾਰ ਕੇ ਮਰ ਜੂ, ਪਰ ਮੈਂ ਉਤਰਦਾ ਨਹੀਂ ਜਿੰਨਾ ਚਿਰ ਜਿੰਨਾ ਚਿਰ ਕਾਨੂੰਨ ਨਹੀਂ ਬਣਦਾ। ਇਸ ਬੰਦੇ ਨੇ ਪੋਹ ਮਾਘ ਦੀ ਠਾਰੀ ਵੀ ਆਪਦੇ ਪਿੰਡ ਤੇ ਝੱਲੀ ਆ ਤੇ ਸਾਢੇ ਸੰਤਾਲੀ ਡਿਗਰੀ ਟੈਂਪਰੇਚਰ ਵੀ ਟਾਵਰ ਤੇ ਬੈਠਾ ਪਿੰਡ ਤੇ ਝੱਲ ਰਿਹਾ। ਇਹਨੇ ਰੋਟੀ ਪਾਣੀ ਛੱਡ ਦਿੱਤਾ, ਰੋਟੀ ਖਾਣੀ ਬੰਦ ਕਰਤੀ ਆ, ਹਾਲ ਇਹਦਾ ਬਹੁਤ ਮਾੜਾ। ਤੇ ਪਰ ਹੁਣ ਪਤਾ ਲੱਗਾ ਜੀ ਕਿ ਥੋੜੇ ਜਿਹੇ ਲੋਕ ਉੱਥੇ ਇਕੱਠੇ ਹੋਣੇ ਸ਼ੁਰੂ ਹੋਏ ਆ। ਇਹਦਾ ਨਾਮ ਹੁਣ ਸਰਬ ਧਰਮ ਬੇਅਦਬੀ ਰੋਕੂ ਮੋਰਚਾ ਰੱਖ ਦਿੱਤਾ ਗਿਆ ਟਾਵਰ ਮੋਰਚੇ ਦੀ ਥਾਂ ਤੇ। ਮੈਨੂੰ ਲੱਗਦਾ ਵੀ ਚਲੋ ਇਹ ਫੈਸਲਾ ਠੀਕ ਵੀ ਆ, ਕਿਉਂਕਿ ਪਹਿਲਾਂ ਲੱਗਦਾ ਸੀ ਵੀ ਇਕੱਲਾ ਸਿੱਖਾਂ ਦਾ ਮੋਰਚਾ, ਜਦ ਕਿ ਇਹ ਜੀ ਕਿ ਹੁਣ ਸਰਬ ਧਰਮ ਦੀ ਗੱਲ ਹੋਣ ਕਰਕੇ ਈਸਾਈ, ਬੋਧੀ, ਜੈਨੀ, ਹਿੰਦੂ ਸਾਰੇ ਇਹਦੇ ਵਿੱਚ ਆਉਂਦੇ ਆ। ਤੇ ਕੱਲ ਸੜਕਾਂ ਵੀ ਰੋਕੀਆਂ ਗਈਆਂ ਤੇ ਵੇਖਦੇ ਜੀ ਭਾਈ ਸਰਕਾਰ ਇਸ ਮਸਲੇ ਤੇ ਕੀ ਕਰਦੀ ਹੈ।
ਜੀ ਤੇ ਟਹਿਣਾ ਸਾਹਿਬ, ਮਾਨਸਾ ਅਦਾਲਤ ਨੇ ਬੀਬੀਸੀ ਤੋਂ ਸੋਲਾਂ ਤਰੀਕ ਤੱਕ ਜਵਾਬ ਮੰਗਿਆ ਜੀ।
ਹਾਂ ਬਿਲਕੁਲ ਜੀ, ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਆਪਾਂ ਜਾਣਦੇ ਕਿ ਪਿਛਲੇ ਦਿਨੀ ਮੰਗ ਕੀਤੀ ਗਈ ਸੀਗੀ ਇਹ ਭਾਈ ਜਿਹੜੀ ਬੀਬੀਸੀ ਨੇ ਮੇਰੇ ਪੁੱਤ ਦੇ ਉੱਤੇ ਡਾਕੂਮੈਂਟਰੀ ਤਿਆਰ ਕੀਤੀ ਹੈ ਰੋਕੀ ਜਾਵੇ, ਪਰ ਉਹ ਰੁਕੀ ਨਹੀਂ। ਉਹ ਤਾਂ ਦੋ ਕਿਸ਼ਤਾਂ ਦੇ ਵਿੱਚ ਯੂਟਿਊਬ ਦੇ ਉੱਤੇ ਪੈ ਵੀ ਗਈ ਆ। ਮਾਨਸਾ ਦੀ ਅਦਾਲਤ ਦੇ ਵਿੱਚ ਉਹਨੇ ਪਟੀਸ਼ਨ ਪਾਈ ਸੀ ਵੀ ਬੀਬੀਸੀ ਤੇ ਰੋਕ ਲਾਈ ਜਾਵੇ, ਇਹ ਜੇ ਰਿਲੀਜ਼ ਹੋ ਜਾਂਦੀ ਮੇਰੇ ਪੁੱਤ ਦਾ ਕਤਲ ਕੇਸ ਪ੍ਰਭਾਵਿਤ ਹੋ ਸਕਦਾ। ਹਾਲਾਂਕਿ ਉਹਦੇ ਵਿੱਚ ਕੁਝ ਨਵਾਂ ਨਹੀਂ ਆ, ਉਹ ਜਿਹੜੀਆਂ ਗੱਲਾਂ Punjab ਦੇ ਲੋਕ ਜਾਣਦੇ ਲਗਭਗ ਉਹੀ ਗੱਲਾਂ ਉਹਦੇ ਵਿੱਚ ਦਰਜ ਹੈਗੀਆਂ ਉਸ ਬੀਬੀਸੀ ਦੀ ਡਾਕੂਮੈਂਟਰੀ ਦੇ ਵਿੱਚ। ਪਰ ਹੁਣ ਕੱਲ੍ਹ ਇਸ ਮਸਲੇ ਦੇ ਉੱਤੇ ਸੁਣਵਾਈ ਹੋਈ ਸੀਗੀ ਮਾਨਸਾ ਦੀ ਅਦਾਲਤ ਦੇ ਵਿੱਚ ਤੇ ਪਤਾ ਲੱਗਾ ਜੀ ਹੁਣ ਅਗਲੀ ਤਰੀਕ ਸੋਲਾਂ ਤੈਅ ਕੀਤੀ ਗਈ ਹੈ, ਸੋਲਾਂ ਜੂਨ। ਸੋਲਾਂ ਜੂਨ ਤੱਕ ਬੀਬੀਸੀ ਨੂੰ ਇਹ ਗੱਲ ਕਹੀ ਗਈ ਹੈ ਵੀ ਅਦਾਲਤ ਦੇ ਵਿੱਚ ਆਪਦਾ ਜਵਾਬ ਪੇਸ਼ ਕਰੇ।
ਜੀ। ਤੇ ਟਹਿਣਾ ਸਾਹਿਬ, ਉਧਰ ਗਰਮੀ ਦਾ ਕੀ ਹਾਲ ਹੈ ਜੀ? ਕਹਿੰਦੇ ਤੇਰਾਂ ਸਾਲ ਦਾ ਰਿਕਾਰਡ ਟੁੱਟ ਗਿਆ ਐਤਕੀ ਤਾਂ ਗਰਮੀ ਦਾ।
ਹਾਂ ਬਿਲਕੁਲ ਜੀ ਬਿਲਕੁਲ, Punjab ਦੇ ਵਿੱਚ ਸੰਤਾਲੀਆਂ ਨੂੰ ਟੈਂਪਰੇਚਰ ਪਾਰ ਹੋ ਗਿਆ, ਤੇਰਾਂ ਸਾਲ ਤੋਂ ਉੱਤੇ ਦਾ ਰਿਕਾਰਡ ਟੁੱਟ ਗਿਆ ਗਰਮੀ ਦਾ। Punjab ਦੇ ਵਿੱਚ ਸਤਾਰਾਂ ਹਜ਼ਾਰ ਮੈਗਾਵਾਟ ਬਿਜਲੀ ਦੀ ਮੰਗ ਹੈ ਇਸ ਵੇਲੇ। Punjab ਦੇ ਵਿੱਚ ਥੋੜ੍ਹੇ ਥੋੜ੍ਹੇ ਸਮੇਂ ਬਾਅਦ ਕੱਟ ਲੱਗਣਾ ਸ਼ੁਰੂ ਹੋ ਗਿਆ, ਥੋੜ੍ਹੇ ਕੁ ਚਿਰ ਬਾਅਦ ਵੀਹ ਮਿੰਟ ਦਾ ਕੱਟ ਲੱਗ ਗਿਆ, ਕਦੇ ਅੱਧੇ ਘੰਟੇ ਦਾ ਲੱਗ ਗਿਆ, ਕਦੇ ਘੰਟੇ ਦਾ ਲੱਗ ਗਿਆ, ਆਹ ਕੁਛ ਚੱਲ ਰਿਹਾ। ਝੋਨਾ ਵੀ ਲੱਗ ਰਿਹਾ, ਬਿਜਲੀ ਉੱਥੇ ਵੀ ਅੱਠ ਦਸ ਘੰਟੇ ਲਗਾਤਾਰ ਚਾਹੀਦੀ ਆ। ਪਰ ਗੱਲ ਅਗਲੀ ਕੁੱਲ ਮਿਲਾ ਕੇ ਇਹ ਆ ਵੀ Punjab ਦੇ ਵਿੱਚ ਗਰਮੀ ਨੇ ਵੱਟ ਕੱਢੇ ਪਏ ਆ ਤੇ ਇਹ ਗਰਮੀ ਹਾਲੇ ਇਵੇਂ ਹੀ ਰਹਿਣੀ ਹੈ। ਵੱਡੀ ਗੱਲ ਇਹ ਹੈ ਜੀ ਕਿ ਇਹ ਪੂਰੇ ਦਾ ਪੂਰਾ ਹਫ਼ਤਾ ਐਤਵਾਰ ਤੱਕ ਮੀਂਹ, ਹਨੇਰੀ, ਕਣੀ, ਝੱਖੜ, ਝੁੱਲੇ ਦੇ ਤਾਪਮਾਨ ਦੇ ਵਿੱਚ ਗਿਰਾਵਟ ਦੀ ਇੱਕ ਪੈਸੇ ਦੀ ਆਸ ਨਹੀਂ ਹੈ। ਸੋ ਵੇਹਨੇ ਕੀ ਬਣਦਾ, ਉਧਰ ਗੰਗਾ ਨਗਰ ਦੇ ਵੱਲ ਇਸ ਤੋਂ ਵੀ ਵੱਧ ਗਰਮੀ ਹੈ, ਸਾਢੇ ਅਠਤਾਲੀ ਡਿਗਰੀ ਟੈਂਪਰੇਚਰ ਉੱਥੇ ਹੋਇਆ ਪਿਆ। ਸੋ ਵੇਹਨੇ ਕੀ ਬਣਦਾ ਜੀ ਆਉਂਦੇ ਸਮੇਂ ਦੇ ਵਿੱਚ। ਪਰ ਇਸ ਵੇਲੇ ਜਿਵੇਂ ਆਪਾਂ ਸ਼ੁੱਧ Punjabi ਕਹਿੰਦੇ ਵੀ ਕਾਂ ਅੱਖ ਨਿਕਲਦੀ ਆ, ਆਹ ਹਾਲਾਤ ਬਣੇ ਪਏ ਆ। ਮੈਂ ਨਾ ਸੜਕਾਂ ਦੇ ਉੱਤੇ ਕਰਫਿਊ ਵਰਗੇ ਹਾਲਾਤ ਆ, ਕੋਈ ਤੁਹਾਨੂੰ ਬੰਦਾ ਵਿਰਲਾ ਟਾਵਾਂ ਹੀ ਆ ਜਿਹੜਾ ਕੰਮ ਤੇ ਆਉਂਦਾ ਜਾਂਦਾ ਦਿਸਦਾ, ਜਿਹੜੇ ਕਿਰਤੀ ਉਹ ਲੱਗੇ ਵੀ ਹੋਏ, ਪਰ ਸੜਕਾਂ ਦੇ ਉੱਤੇ ਦੁਪਹਿਰ ਦੇ ਵੇਲੇ ਬਿਲਕੁਲ ਕਰਫਿਊ ਵਰਗੀ ਸਥਿਤੀ ਬਣ ਜਾਂਦੀ ਹੈ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।